ਕੀਤੇ ਗਏ ਸਨ। ਫਿਰ ਬਾਬਾ ਫਤਿਹ ਸਿੰਘ ਦੇ ਨਾਮ ਉੱਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ ਨੀਂਹ ਪੱਥਰ ਰੱਖਿਆ। ਸਤਿਕਾਰਯੋਗ ਸਾਧ ਸੰਗਤ, ਨਿਯਤ ਕੀਤਾ ਸਮਾਂ ਸਮਾਪਤ ਹੋਇਆ। ਮੈਂ ਇੱਕ ਜ਼ਰੂਰੀ ਬੇਨਤੀ ਆਪਣੀਆਂ ਭੈਣਾਂ ਵੀਰਾਂ ਦੇ ਚਰਨਾਂ ਵਿੱਚ ਕਰਨੀ ਚਾਹੁੰਦਾ। ਆ ਇੱਕ ਛੋਟਾ ਜਿਹਾ ਬੱਚਾ ਸਟੇਜ ਦੇ ਕੋਲ ਪਹੁੰਚਿਆ। ਵੈਸੇ ਮੈਂ ਵੇਖ ਰਿਹਾ ਕਿ ਬੜਾ ਪਰਮਾਤਮਾ ਨੇ ਦਿਲ ਦਿੱਤਾ ਹੈ ਉਸ ਬੱਚੇ ਨੂੰ, ਨਹੀਂ ਤੇ ਆਪਣੇ ਮਾਂ-ਬਾਪ ਤੋਂ ਵਿਛੜਦਾ ਇਹ ਬੱਚਾ ਰੋਣ ਲੱਗ ਪੈਂਦਾ। ਉਹ ਐ ਸ਼ਾਂਤ ਚਿੱਤ ਬੈਠਾ। ਮੇਰੀ ਬੇਨਤੀ ਉਹ ਕਿਸ ਭੈਣ ਕੋਲੋਂ, ਕਿਸ ਵੀਰ ਕੋਲੋਂ ਉਹ ਵਿਛੜਿਆ ਹੋਵੇ ਬੱਚਾ ਔਰ ਉਹਨੂੰ ਸਟੇਜ ਤੋਂ ਆਣ ਕੇ ਲੈ ਜਾਣ, ਇਹ ਮੇਰੀ ਬੇਨਤੀ ਹੈ। ਪ੍ਰਬੰਧਕ ਜਨਾਂ ਨੇ ਬੜੀ ਮਿਹਨਤ ਨਾਲ ਉਹਨੂੰ ਆਪਣੇ ਕੋਲ ਬਿਠਾਇਆ ਹੈ। ਚਲੋ ਗੁਰੂ ਕਿਰਪਾ ਕਰੇ, ਸਾਡੀ ਆਵਾਜ਼ ਕੰਨਾਂ ਵਿੱਚ ਪੈ ਗਈ, ਉਹ ਬੱਚੇ ਦੇ ਸਿਸਟਰ ਖਿਆਲ ਆ ਗਈ, ਲੈ ਗਈ ਹੈ, ਗੁਰੂ ਕਿਰਪਾ ਕਰੇ। ਮੈਂ ਆਪਣੇ ਵਿਚਾਰਾਂ ਨੂੰ ਇੱਥੇ ਸੰਕੋਚਦਾ ਹਾਂ, ਕਿਉਂਕਿ ਨਿਯਤ ਕੀਤਾ ਸਮਾਂ ਸਮਾਪਤ ਹੋਇਆ। ਇੱਕ ਸ਼ਾਇਰ ਕਹਿੰਦਾ, ਸਮਾਂ ਉਸ ਨੂੰ ਕਦੇ ਨਹੀਂ ਸਮਾਂ ਦਿੰਦਾ ਜਿਹੜਾ ਸਮੇਂ ਦੀ ਕਦਰ ਪਛਾਣਦਾ ਨਹੀਂ। ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। ਮੈਂ ਸਤਿਕਾਰਯੋਗ ਸਰਦਾਰ ਹਰਜੀਤ ਸਿੰਘ ਸਾਹਿਬ ਜੀ ਪ੍ਰਧਾਨ ਸਾਹਿਬਾਨ, ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਕੱਤਰ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਜਿਹੜਾ ਇਸ ਮਹਾਨ ਸਮਾਗਮ ਮਨਾਇਆ ਜਾ ਰਿਹਾ, ਉਸ ਕਮੇਟੀ ਵੱਲੋਂ ਜਿਨ੍ਹਾਂ ਨੂੰ ਤੁਸੀਂ ਇਹ ਜ਼ਿੰਮੇਵਾਰੀ ਬਖਸ਼ੀ, ਵੇਖੋ ਕਿੰਨਾ ਮਾਣ ਹੈ ਤੁਹਾਡਾ ਉਹਨਾਂ ਦੇ ਹਿਰਦਿਆਂ ਅੰਦਰ। ਪ੍ਰਧਾਨ ਜੀ ਹੁਣੇ ਕਹਿ ਕੇ ਗਏ ਨੇ ਕਿ ਸਾਰੀ ਸੰਗਤ ਦਾ ਧੰਨਵਾਦ ਕਰਿਓ, ਜਿਹੜੇ ਸਾਨੂੰ ਬਲ ਦਿੰਦੇ ਨੇ, ਜਿਹੜੇ ਸਾਨੂੰ ਇਹ ਤਾਕਤ ਦਿੰਦੇ ਨੇ, ਜਿਹੜੇ ਸਾਨੂੰ ਉਦਮ ਦਿੰਦੇ ਨੇ ਕਰਨ ਵਾਸਤੇ। ਮੈਂ ਸਾਰੀ ਸੰਗਤ ਦਾ ਧੰਨਵਾਦ ਆਪਣੇ ਵੱਲੋਂ ਵੀ ਕਰਦਾ ਤੇ ਪ੍ਰਧਾਨ ਸਾਹਿਬਾਂ ਦੀ ਤਰਫੋਂ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਵੱਡਾ ਵੱਡਾ ਸਹਿਯੋਗ ਦੇ ਕੇ ਐਡਾ ਵੱਡਾ ਇਕੱਠ ਕੀਤਾ। ਅਸੀਂ ਕਮਰੇ ਅੰਦਰ ਬੈਠੇ ਸਾਂ, ਵਿਚਾਰਾਂ ਚੱਲ ਰਹੀਆਂ ਸਨ ਤੇ ਵੇਖ ਕੇ ਸਮਾਗਮ ਤੋਂ ਪਤਾ ਲੱਗ ਵਿਚਾਰ ਇਹ ਚੱਲ ਰਹੀ ਸੀ ਕਿ ਪਿਛਲੇ ਸਮਾਗਮ ਨਾਲੋਂ ਇਹ ਜਿਹੜਾ ਸਮਾਗਮ ਹੈ ਨਾ, ਉਹਦੇ ਨਾਲੋਂ ਦੁੱਗਣੀ ਸੰਗਤ ਜਿਹੜੀ ਉਹ ਸਾਡੇ ਪਿਆਰ ਸਦਕਾ ਇਕੱਠੀ ਹੋਈ। ਮੈਂ ਅਰਦਾਸ ਕਰਦਾ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਇਸ ਕਮੇਟੀ ਉੱਤੇ ਵੀ, ਵੀਰਾਂ ਉੱਤੇ ਵੀ ਜਿਹੜਾ ਐਡਾ ਵੱਡਾ ਉਦਮ ਕਰਦੇ ਨੇ, ਤੇ ਸੰਗਤ ਉੱਤੇ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਇਹਨਾਂ ਨੂੰ ਹੌਸਲਾ ਦਿੰਦੇ ਰਹਿਣ, ਸਮਾਗਮ ਮਨਾਏ ਜਾਂਦੇ ਰਹਿਣ। ਇਹ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਅਰਦਾਸ ਤੇ ਬੇਨਤੀ। ਮੇਰੇ ਸਤਿਕਾਰਯੋਗ ਵੀਰ ਜਿਨ੍ਹਾਂ ਦੇ ਉਦਮ ਉਪਰਾਲਾ ਸਦਕਾ ਸਾਡੇ ਸਾਨੂੰ ਤੁਹਾਡੇ ਦਰਸ਼ਨਦਾਰ ਹੋਏ, ਵੀਰ ਮਨਜੀਤ ਸਿੰਘ ਸਾਹਿਬ ਜੀ ਕਵੀਸ਼ਰ ਸਾਹਿਬਾਨ, ਜਿਨ੍ਹਾਂ ਨੇ ਰਾਤ ਆਪਣੇ ਘਰ ਵੀ ਰੱਖਿਆ, ਬੜੀ ਸੇਵਾ ਕੀਤੀ। ਮੇਰੇ ਕੋਲ ਸ਼ਬਦ ਨਹੀਂ ਮੈਂ ਉਸ ਵੀਰ ਦੀ ਤਾਰੀਫ ਕਰ ਸਕਾਂ। ਉਹਨਾਂ ਦੇ ਸਤਿਕਾਰਯੋਗ ਪਿਤਾ ਜੀ, ਮਾਤਾ ਜੀ, ਉਹਨਾਂ ਦੇ ਭੈਣ ਜੀ, ਬੱਚਿਆਂ ਨੇ ਐਉਂ ਮਹਿਸੂਸ ਕਰਾਇਆ ਕਿ ਜਿਵੇਂ ਸਾਡਾ ਆਪਣਾ ਘਰ ਹੁੰਦਾ, ਸਾਨੂੰ ਮਹਿਸੂਸ ਨਹੀਂ ਹੋਣ ਦਿੱਤਾ ਅਸੀਂ ਬੇਗਾਨੇ ਘਰ ਵਿੱਚ ਬੈਠੇ ਹਾਂ। ਮੈਂ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜ਼ਿੰਦਗੀ ਦੇ ਪੀਰੀਅਡ ਅੰਦਰ ਫਿਰ ਤੁਹਾਡੇ ਦਰਸ਼ਨਦਾਰਿਆਂ ਦਾ ਸੁਭਾਗ ਪ੍ਰਾਪਤ ਹੋਇਆ, ਮੈਂ ਤੁਹਾਡੇ ਦਰਸ਼ਨਦਾਰੇ ਕਰਾਂਗਾ। ਪ੍ਰਧਾਨ ਜੀ ਨਾਲ ਵਿਚਾਰ ਚੱਲ ਰਹੀ ਸੀ ਕਿ ਅਸੀਂ ਪਹਿਲਾਂ ਤੁਹਾਡੇ ਬਹੁਤ ਦਰਸ਼ਨਦਾਰੇ ਕਰਦੇ ਰਹੇ। ਜਦੋਂ ਬੰਦੇ ਦੀਆਂ ਲੋੜਾਂ ਵੱਧ ਜਾਣ, ਉਹ ਹੀ ਸੰਸਾਰ ਦੀਆਂ ਲੋੜਾਂ ਨੇ। ਅਸੀਂ ਆਪਣਾ ਸੂਬਾ ਛੱਡਿਆ, ਤੁਹਾਨੂੰ ਛੱਡਿਆ, ਸੱਤ ਸਮੁੰਦਰਾਂ ਤੋਂ ਪਾਰ ਜਾਣਾ ਸ਼ੁਰੂ ਕਰ ਦਿੱਤਾ। ਦੋ ਹਜ਼ਾਰ ਨੌ ਸੰਨ ਤੋਂ ਲੈ ਕੇ ਦੋ ਹਜ਼ਾਰ ਬਾਈ ਸੰਨ ਤੱਕ ਕਦੇ ਛੇ ਮਹੀਨੇ ਕੈਨੇਡਾ, ਕਦੇ ਛੇ ਮਹੀਨੇ ਅਮਰੀਕਾ, ਫਿਰ ਕਦੇ ਛੇ ਮਹੀਨੇ ਕੈਨੇਡਾ, ਕਦੇ ਛੇ ਮਹੀਨੇ ਅਮਰੀਕਾ। ਇਹ ਲੰਮਾ ਸਮਾਂ ਲੰਘ ਗਿਆ, ਨਹੀਂ ਤੇ ਪਹਿਲਾਂ ਤੁਹਾਡੇ ਦੀਦਾਰ ਕਰਦੇ ਰਹੇ ਹਾਂ, ਹੁਣ ਫਿਰ ਤੁਹਾਡੇ ਦਰਸ਼ਨਦਾਰਿਆਂ ਦਾ ਸੁਭਾਗ ਪ੍ਰਾਪਤ ਹੋਇਆ। ਮੈਂ ਬਹੁਤ ਬਹੁਤ ਧੰਨਵਾਦ ਕਰਕੇ ਗੁਰੂ ਕੀ ਸੰਗਤ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਰਦਾਰ ਹਰਜੀਤ ਸਿੰਘ ਜੀ ਉਹਨਾਂ ਦੇ ਸਹਿਯੋਗੀਆਂ ਦਾ, ਵੀਰ ਮਨਜੀਤ ਸਿੰਘ ਸਾਹਿਬ ਜੀ ਉਹਨਾਂ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਕੇ ਹੋਈਆਂ ਭੁੱਲਾਂ ਦੀ ਖਿਮਾ ਮੰਗ ਕੇ ਫਤਿਹ ਅਰਜ਼ ਕਰਦਾ ਹਾਂ। ਆਪ ਨੇ ਉੱਤਰ ਚੜ੍ਹਦੀ ਕਲਾ ਅੰਦਰ ਦੇਣ ਦਾ ਯਤਨ ਕਰਨਾ। ਅਗਲਾ ਪ੍ਰੋਗਰਾਮ ਸਕੱਤਰ ਸਾਹਿਬ ਉਹਨਾਂ ਦੇ ਰਸਨਾ ਤੋਂ ਸਰਵਣ ਕਰੋ। ਇਤਿਹਾਸ ਦੀਆਂ ਵਿਚਾਰਾਂ ਕਰਦੇ ਹੋਈਆਂ ਭੁੱਲਾਂ ਦੀ ਖਿਮਾ। ਇਹ ਢਾਡੀ ਜਥਾ ਭਾਈ ਲਖਵੀਰ ਸਿੰਘ ਕੋਮਲ, ਪਿੰਡ ਤਾਜੇ ਚੱਕ ਦੀ, ਗੁਰਦੁਆਰਾ ਸੰਨ ਸਾਹਿਬ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਸਾਥ ਦਿੰਦੇ ਨੇ ਸਰੰਗੀ ਮਾਸਟਰ ਵੀਰ ਅੰਗਰੇਜ਼ ਸਿੰਘ ਜੀ ਬੀਏ, ਕੋਟ ਖਾਲਸਾ ਸ਼੍ਰੀ ਅੰਮ੍ਰਿਤਸਰ ਸਾਹਿਬ। ਢਾਡੀ ਵੀਰ ਬਿਕਰਮਜੀਤ ਸਿੰਘ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ, ਵੀਰ ਗੁਰਬਾਜ ਸਿੰਘ ਜੀ ਤਰਨਤਾਰਨ। ਇਹ ਚਾਰੇ ਵੀਰ ਤੁਹਾਡੀ ਸੇਵਾ ਵਿੱਚ ਹਾਜ਼ਰ ਹੁੰਦੇ। ਐਡਰੈਸ ਛਪਿਆ ਸਾਡੇ ਕੋਲ ਹੈ, ਕਿਸੇ ਵੀਰ ਨੇ ਐਡਰੈਸ ਲੈਣਾ ਹੋਵੇ ਲੈ ਸਕਦੇ ਹੋ। ਹੋਈਆਂ ਭੁੱਲਾਂ ਦੀ ਖਿਮਾ। ਪਿਆਰ ਵਿੱਚ ਆਓ, ਸੀਸ ਝੁਕਾ ਕੇ ਗੁਰਦੇਵ ਦੇ ਪਾਵਨ ਚਰਨਾਂ ਵਿੱਚ ਤੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਲਖਵੀਰ ਸਿੰਘ ਜੀ ਕੋਮਲ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਜਿਨ੍ਹਾਂ।